ਲੈ ਵੀ ਮਿੱਤਰੋ, ਰੇਹ ਪਵਾ ਕੇ ਚੋਬਰ ਘਰ ਨੂੰ ਬਹੁਤ ਛੇਤੀ ਊਂ ਭੱਜਦਾ। ਚੱਲ ਕੰਮ ਊਂ ਕਰਾ ਦਿੰਦਾ। ਹੁਣ ਮੇਰੇ ਜੋਗਾ ਤਾਂ ਇੰਨਾ ਕੁ ਰਹਿ ਗਿਆ। ਚੱਲ ਇਹ ਝੋਲੀ ਮੈਂ ਸੁੱਟ ਆਉਣੀ ਆ। ਪਰ ਅੱਜ ਕੱਲ੍ਹ ਦੇ ਮੁੰਡੇ ਪਿੰਡ ਨੂੰ ਬਹੁਤ ਛੇਤੀ ਨੱਠਦੇ ਆ। ਲਾਈਟ ਆ ਗਈ, 12 ਤੇ 8 ਵਾਲੀ ਬਾਰੀ, ਤੇ ਮੋਟਰ ਦਿੱਤੀ ਚਲਾ। ਹੁਣ ਚੱਲੀਏ ਘਰ ਨੂੰ, ਦੇਖੀਏ ਘਰ ਦਾ ਸਿਸਟਮ ਜਾ ਕੇ, ਹੋਰ ਕੰਮ ਕਾਰ ਕੋਈ। ਇਹਨੇ ਬੜਾ ਨਜ਼ਾਰਾ ਦਿੱਤਾ, ਬੜਾ ਤੇਲ ਬਚਾਇਆ ਇਹਨੇ ਵੀ ਐਤਕੀਂ ਚਾਰਜਿੰਗ ਵਾਲੀ ਨੇ। ਪਨੀਰੀਆਂ, ਬਾਜਰੇ ਲਹਿ ਲਹਾ ਰਹੇ ਆ ਪੂਰੇ। ਅੱਜ ਉੱਧਰ ਵੀ ਰੌਣਕ ਲੱਗੀ ਵੀ ਲੱਗਦੀ ਹੈ ਪੂਰੀ, ਮੈਨੂੰ ਲੱਗਦਾ ਤਾਂ ਸਾਲੇ ਆਉਣ ਲੱਗ ਗਏ। ਚਲੋ ਉੱਥੇ ਵੀ ਗੇੜਾ ਮਰਾ ਏ ਦਿੰਦੇ ਆ। ਇਹ ਵੀ ਟਿਕਾਣਾ ਨੌਜਵਾਨਾਂ ਵਾਸਤੇ ਵਧੀਆ ਬਣਿਆ ਹੋਇਆ। ਮੇਲਾ ਲੱਗਦਾ ਤਾਂ ਹੈ ਖਾਸਾ ਭਰਿਆ ਵਾ। ਵਾਹ ਜੀ ਵਾਹ, ਰੌਣਕ ਲੱਗੀ ਵੀ ਆ ਪੂਰੀ। ਆਹ ਮੇਲਾ ਪੂਰਾ ਭਰਿਆ ਵਾ ਬਈ। ਹਾਂਜੀ ਬਾਬਾ ਜੀ।
ਹਾਂਜੀ।
ਕਰਾ ਤਾ ਕੰਮ ਸ਼ੁਰੂ ਫਿਰ?
ਹਾਂ ਜੀ, ਹਾਂ, ਕਰਾਤਾ ਜੀ।
ਵਾਹ ਜੀ ਵਾਹ, ਜਸਵੀਰ ਸਿੰਘ ਜੀ, ਠੀਕ ਹੈ ਜੀ?
ਠੀਕ ਹੈ ਜੀ, ਠੀਕ ਹੈ।
ਉਹ ਸਾਰਿਆਂ ਦੀ ਦਰਸ਼ਨ ਕਰਾ ਦਈਏ ਹੁਣ। ਜੱਸਾ ਜੀ।
ਹਾਂਜੀ।
आपको कैसा महसूस हो रहा है?
ਬਹੁਤ ਵਧੀਆ। ਚੱਲ ਉਹਦੇ ਪਰੇ।
ਉਹ ਵਿਹਲਾ ਹੈ।
ਬਾਪ ਨੇ ਚੱਲਣਾ ਹਲੇ।
ਕਹਿੰਦਾ ਵਧੀਆ ਮਹਿਸੂਸ ਹੋ ਰਿਹਾ। ਹਾਂਜੀ ਪ੍ਰੀਤ ਜੀ।
ਹਾਂਜੀ।
बढ़िया लग रहा है?
ਇੱਧਰ।
ਇਹਦਾ ਕਿਵੇਂ ਆ?
ਵਧੀਆ, ਠੀਕ ਠਾਕ ਜੀ।
ਕੱਲ੍ਹ ਤੇ ਤਾਂ ਫਿਰ ਮੇਲਾ ਜਾਣੀ, ਅੱਜ ਤਾਂ ਪਹਿਲਾ ਦਿਨ ਹੈ ਹਲੇ।
ਹਾਂ, ਪਹਿਲਾ ਦਿਨ ਹੈ।
ਕੱਲ੍ਹ ਤੇ ਭਰੂ ਮੇਲਾ ਪੂਰਾ ਫਿਰ। ਹੈਂ?
ਕੱਲ੍ਹ ਤੇ ਠੰਡੇ ਚੱਲਣੇ ਆ। ਕੱਲ੍ਹ ਤੇ ਠੰਡੇ ਚੱਲਣੇ ਆ ਫਿਰ।
ਅੱਛਾ।
ਹਾਂ ਜੀ, ਜਿਹੜਾ ਹਾਰ ਗਿਆ।
ਠੀਕ ਆ। ਕੱਲ੍ਹ ਤੇ ਕਹਿੰਦੇ ਭਾਈ ਫਿਰ ਜਿੱਤ ਹਾਰ ਦੀਆਂ ਸ਼ਰਤਾਂ ਚੱਲਣੀਆਂ, ਫੇਰ ਠੰਡੇ ਦੀ ਬੋਤਲ ਪਿਲਾਉਣੀ ਪਿਆ ਕਰਨੀ ਆ। ਪਿਛਲੀ ਵਾਰ ਤਾਂ ਜ਼ਿਆਦਾ ਠੰਡੇ ਮੈਨੂੰ ਲੱਗਦਾ ਜੱਸੇ ਨੇ ਪਿਲਾਏ ਆ।
ਇੱਕ ਲੈ ਲੈ।
ਚਲੋ ਚੱਲੀਏ ਹੁਣ, ਇੱਕ ਵਾਰ ਚਾਹ ਪੀ ਆਈਏ ਕੈੜੀ ਜਿਹੀ, ਫੇਰ ਦੇਖਦੇ ਆਂ ਬਾਕੀ ਦਾ ਕੰਮ। ਲਾਗੇ ਕੁਲਫੀਆਂ ਵਾਲੇ ਵੀ ਗੇੜੇ ਮਾਰਨ ਪਿੰਡਾਂ 'ਚ ਹੁਣ। ਕੈਸੇ ਆ? ਇਹ ਆ ਗਿਆ ਆਪਣਾ ਗਰੀਬ ਖਾਨਾ। ਪੁਰਾਣੇ ਟਾਈਪ ਦਾ ਘਰ ਹਲੇ। ਟਾਵੇਂ ਟਾਵੇਂ ਹੀ ਰਹਿ ਗਏ ਇਹੋ ਜਿਹੇ ਘਰ ਤਾਂ, ਹੁਣ ਕੋਠੀਆਂ ਪਾ ਲਈਆਂ ਸਭ ਨੇ। ਆਹ ਦੇਖੋ ਜੀ, ਮੌਸਮ ਦਾ ਆਨੰਦ ਲੈਂਦੀਆਂ ਹੋਈਆਂ ਬੀਬੀਆਂ।
ਮੇਰਾ ਚੁੰਨਾ ਵੀ ਨਹੀਂ ਕਿਧਰੇ ਲੋਟ ਆਏਗਾ।
ਚੁੰਨਾ ਲੋਟ ਕਰ ਲਾ, ਇਹ ਕਿਹੜਾ ਫਿਲਮ ਚੱਲਣੀ ਆ।
ਇਹ ਤਾਂ ਨਿੰਮਣ ਨੂੰ ਬੁਲਾਉਣ ਲੱਗੀ ਵੀ ਆ ਜਾ।
ਮੌਸਮ ਵੈਸੇ ਮੀਂਹ ਵਾਲਾ ਹੋ ਰਿਹਾ, ਬਾਕੀ ਦੇਖਦੇ ਹਾਂ। ਦੇਖੋ, ਪ੍ਰਿੰਸੀਪਲ ਬਣੀਆਂ ਬੈਠੀਆਂ ਦੋਨੋਂ। ਆਹ ਲੱਗ ਰਹੇ ਆ ਜੀ ਬਾਰਾਮਾਸੀ ਨਿੰਬੂ, ਭਿੰਡੀਆਂ ਖੜੀਆਂ, ਅਮਰੂਦ, ਡੌਲਾਂ ਤੋਂ ਵੀ ਕੰਮ ਲਿਆ ਹੋਇਆ। ਇਹ ਅੰਬ ਦੂਏ ਜਿਹੜੇ ਬਾਜ਼ਾਰ ਚੋਂ ਮਿਲਦੇ ਆ, ਲੰਬੂਤਰੇ ਵਾਲੇ ਆ ਇਹ। ਲੀਚੀ, ਖੀਰੇ ਤੇ ਇਸੇ ਡੌਲ ਪਰ ਹਲਦੀ, ਭਿੰਡੀਆਂ ਉੱਪਰ ਤੇ ਵੱਢ ਹੋ ਜਾਣੀ ਆ, ਥੱਲਿਓਂ ਹਲਦੀ ਨਿਕਲ ਆਉਣੀ ਆ। ਫੇਰ ਨਿੰਬੂ ਬਾਰਾਮਾਸੀ, ਇਹਨੂੰ ਸਾਰਾ ਸਾਲ ਲੱਗੀ ਜਾਂਦੇ ਆ। ਤੇ ਇੱਧਰ ਘੀਆ, ਕਰੇਲੇ, ਸਬਜ਼ੀਆਂ ਘਰ ਦੀਆਂ, ਨਜ਼ਾਰੇ ਬੰਨੇ ਪਏ ਆ।